ਲੋ ਮੇਰੇ ਵੀਰੋ, ਮੈਂ Amarjit Singh ਜੱਜੇਆਣੀ ਹਲਕਾ ਮਜੀਠਾ ਤੋਂ ਆਪ ਜੀ ਦੀ ਜਾਣਕਾਰੀ ਹਿੱਤ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਅਤੇ ਬਲਾਕ ਡਿਵੈਲਪਮੈਂਟ ਅਫਸਰ ਮਜੀਠਾ ਦੇ ਧਿਆਨ ਵਿੱਚ ਲਿਆਉਣ ਲਈ ਇਹ ਵੀਡੀਓ ਆਪਾਂ ਪਾ ਰਹੇ ਹਾਂ। ਆ ਸਾਹਮਣੇ ਦੇਖਿਓ, ਆਹ ਆਪ ਜੀ ਦੇਖ ਰਹੇ ਜੋ ਬੀਬੀ ਕੁਲਮੀਤ ਕੌਰ ਆ, ਪਿੰਡ ਜੱਜੇਆਣੀ, ਹਲਕਾ ਮਜੀਠਾ, ਜੋ ਹੈਂਡੀਕੈਪ ਨੇ। ਇਹਨਾਂ ਦੇ ਪਤੀ ਦੀ ਇੱਕ ਸਾਲ ਪਹਿਲਾਂ ਡੈਥ ਹੋ ਚੁੱਕੀ ਹੈ। ਤੋ ਇਹਨਾਂ ਦਾ ਜੋ ਆ ਵੇਖੋ ਮਕਾਨ ਦੀ ਹਾਲਤ ਆਪ ਜੀ ਨੂੰ ਦਿਖਾ ਰਹੇ ਆ। ਇਹਨਾਂ ਦੇ ਛੋਟੇ ਛੋਟੇ ਇਹ ਬੱਚੇ ਨੇ, ਤਿੰਨ ਗੁੱਡੀਆਂ ਔਰ ਇੱਕ ਇਹ ਬੇਟਾ ਆ। ਘਰ 'ਚ ਕੋਈ ਵੀ ਬੰਦਾ ਸਿਆਣਾ ਨਹੀਂ ਹੈ। ਇੱਕ ਬਜ਼ੁਰਗ ਹੈਗੇ ਨੇ, ਉਹ ਵੀ ਕੱਲ੍ਹ ਦੇ ਆਪਣੇ ਗੁੱਡੀ ਕੋਲ ਗਏ ਹੋਏ ਨੇ। ਤੋ ਬਰਸਾਤੀ ਅੱਜ ਪਹਿਲੀ ਬਰਸਾਤ ਹੀ ਇੱਥੇ ਮਜੀਠੇ ਹਲਕੇ 'ਚ ਪਈ ਆ। ਆਹ ਵੇਖੋ ਇਹਨਾਂ ਦੇ ਘਰ ਦੇ ਵਿੱਚ ਆ ਹੁਣ ਤੇ ਪਾਣੀ ਕੁਝ ਬੱਚਿਆਂ ਨੇ ਹਿੰਮਤ ਕਰਕੇ ਸਵੇਰੇ ਕੱਢਿਆ ਤੇ ਅਜੇ ਵੀ ਆ ਵਿਹੜੇ ਦੇ ਵਿੱਚ ਪਾਣੀ ਵੇਖੋ ਖੜਾ ਨਜ਼ਰ ਆ ਰਿਹਾ। ਔਰ ਦੂਜਾ ਇਹਨਾਂ ਨੇ ਇਹ ਪਾਣੀ ਕਿਉਂ ਆ ਰਿਹਾ? ਕਿਉਂਕਿ ਜਿਹੜਾ ਪਿੰਡ ਜੱਜੇਆਣੀ ਆ ਪਿਛਲੇ ਸਮੇਂ 'ਚ ਬਾਜ਼ਾਰ ਬਣਿਆ ਮੇਨ, ਉਹ ਇਹਨਾਂ ਦੇ ਘਰ ਤੋਂ ਉਹ ਲਗਭਗ ਇੱਕ ਫੁੱਟ ਉੱਚਾ ਬਣਿਆ ਆ। ਔਰ ਜਿਹੜਾ ਨਾਲਾ ਬਣਿਆ ਆ, ਉਹਦਾ ਵੀ ਅਸੀਂ ਆਪ ਜੀ ਨੂੰ ਹਾਲ ਵਿਖਾ ਦਿੰਦੇ ਹਾਂ ਕਿ ਉਹਦੀ ਕੀ ਕੰਡੀਸ਼ਨ ਆ, ਪਾਣੀ ਕਿਸ ਤਰ੍ਹਾਂ ਇਹਦੇ ਵਿੱਚ ਲੰਘੂਗਾ। ਇੱਕ ਦੋ ਮਿੰਟ ਉੱਤੇ ਵੀ ਝਾਤ ਮਰਵਾਉਂਦੇ ਹਾਂ। ਤੋ ਆਹ ਮੇਨ ਬਾਜ਼ਾਰ ਆ ਪਿੰਡ ਜੱਜੇਆਣੀ ਦਾ, ਇਹ ਗਲੀ ਆਹ ਵੇਖੋ ਕਿਸ ਤਰ੍ਹਾਂ ਇਹਦੇ ਵਿੱਚ ਗਾਰਾ ਆ। ਤੇ ਆਹ ਨਾਲਾ ਵੇਖੋ ਡੱਕੋ ਡੱਕ ਉੱਤੋਂ ਤੱਕ ਗਾਰ ਨਾਲ ਭਰਿਆ ਪਿਆ। ਤੇ ਇਹਦੇ ਵਿੱਚ ਪਾਣੀ ਦਾ ਨਿਕਾਸ ਕਿੱਥੇ ਹੋਊਗਾ? ਉਹ ਪੰਚਾਇਤਾਂ ਨੂੰ ਕਹੀਦਾ ਤਾਂ ਉਹ ਕਹਿੰਦੇ ਵੀ ਸਾਡੇ ਹੁਣ ਵੱਸ ਦੀ ਗੱਲ ਨਹੀਂ, ਪੰਚਾਇਤਾਂ ਭੰਗ ਹੋ ਗਈਆਂ ਨੇ। ਤੋ ਬੀ ਡੀ ਓ ਸਾਹਿਬ ਦੇ ਧਿਆਨ ਵਿੱਚ ਵੀ ਕਈ ਵਾਰੀ ਲਿਆਂਦਾ ਤੋ ਕੋਈ ਸੁਣਵਾਈ ਨਹੀਂ। ਆਹ ਵੇਖੋ ਆਹ ਬਾਜ਼ਾਰ ਦਾ ਕੀ ਹਾਲ ਆ। ਉਹ ਇਹ ਜਿਹੜਾ ਸਾਰਾ ਪਾਣੀ ਜੇ ਇਹ ਜਦੋਂ ਬਾਰਿਸ਼ ਪੈਂਦੀ ਆ ਤੇ ਨਾਲੀਆਂ ਦੀ ਬਜਾਏ ਇਹ ਬਾਜ਼ਾਰ ਵਿੱਚੋਂ ਦੀ ਚੱਲਦਾ ਜੀ ਸਾਰਾ ਪਾਣੀ, ਕਿਉਂਕਿ ਨਾਲੀਆਂ ਤੇ ਪੂਰੀਆਂ ਪਈਆਂ ਨੇ। ਬਿਲਕੁਲ ਵੇਖੋ, ਆਹ ਵੇਖੋ ਗਾਰ, ਤੋ ਆਹ ਵੇਖੋ ਇੰਨਾ ਲੈਵਲ ਇਹਨਾਂ ਦੇ ਮਕਾਨ ਦਾ ਬਾਜ਼ਾਰ ਨਾਲੋਂ ਨੀਵਾਂ ਆ। ਇਸ ਬੀਬੀ ਦੇ ਹੈਂਡੀਕੈਪ ਬੀਬੀ ਆ, ਵਿਧਵਾ, ਤੋ ਅੰਗਹੀਣ ਵੀ ਆ ਔਰ ਵਿਧਵਾ ਵੀ ਆ। ਕੋਈ ਰੋਜੀ ਰੋਟੀ ਦਾ ਸਾਧਨ ਨਹੀਂ, ਭੈਣ ਭਰਾਵਾਂ ਦੇ ਆਸਰੇ ਨਾਲ ਗੁਜ਼ਾਰਾ ਚੱਲ ਰਿਹਾ ਜਾਂ ਜਿਹੜੀ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਪੈਨਸ਼ਨ ਮਿ- ਮਿਲ ਰਹੀ ਉਹਦੇ ਨਾਲ ਉਹਦੇ ਨਾਲ ਮਸਾਂ ਰੋਜੀ ਰੋਟੀ ਚੱਲਦੀ। ਆਪਣਾ ਮਕਾਨ ਉੱਚਾ ਕਰਾਉਣ ਦੀ ਇਹਨਾਂ ਵਿੱਚ ਹਿੰਮਤ ਨਹੀਂ ਹੈ। ਆਹ ਵੇਖੋ, ਪਿਛਲਾ ਮਕਾਨ ਵੀ ਨੀਵਾਂ, ਇਸੇ ਕਰਕੇ ਵੀ ਸਮੇਂ-ਸਮੇਂ 'ਤੇ ਪਿੰਡਾਂ ਦੀਆਂ ਅ, ਪੰਚਾਇਤਾਂ ਨੇ ਜਿਹੜੇ ਬਾਹਰੀ ਬਾਜ਼ਾਰ ਆ ਉਹ ਉੱਚੇ ਚੁੱਕ ਤੇ, ਲੇਕਿਨ ਇਹਨਾਂ ਗਰੀਬਾਂ ਦੇ ਜਿਹੜੇ ਘਰ ਆ ਉਹ ਨੀਵੇਂ ਹੋ ਗਏ। ਉਹ ਆ ਇੱਕ ਅੰਦਰ ਦੇ ਕਮਰੇ ਦਾ ਹਾਲ ਦਿਖਾ ਰਹੇ ਆ ਕਿਸ ਤਰ੍ਹਾਂ। ਵੇਖੋ, ਗਾਰ ਜੰਮੀ ਪਈ ਆ, ਆ ਸੋਫੇ ਭਿੱਜੇ ਪਏ ਆ। ਤੋ ਬੱਚੇ ਦੱਸਦੇ ਨੇ ਕਿ ਇੱਥੇ ਕੋਈ ਦੋ ਦੋ ਫੁੱਟ ਪਾਣੀ ਜਿਹੜਾ ਕਿ ਨਹੀਂ ਇਸ ਘਰ ਦੇ ਵਿੱਚ ਇਹਨਾਂ ਦੇ ਆਇਆ। ਇੱਕ ਮੁੰਡਾ ਵੇਖੋ, ਕੁਰਸੀ ਤੇ ਨਿਸ਼ਾਨ ਲੱਗਾ ਵੀ ਇਹਨਾਂ ਨਾਲ ਪਾਣੀ ਜਿਹੜਾ ਕਿ ਨਹੀਂ ਇਹਦੇ ਵਿੱਚ ਇਹ ਪਹੁੰਚਿਆ ਸੀ। ਤੋ ਆਹ ਵੇਖੋ, ਇੱਧਰ ਵੀ ਇੱਕ ਆਹ ਵੀ ਕਮਰਾ ਨੀਵਾਂ ਆ। ਆਹ ਬੱਚੀਆਂ ਸਫਾਈ ਕਰ ਰਹੀਆਂ ਨੇ। ਪਾਣੀ ਪਹਿਲਾਂ ਇਹਨਾਂ ਨੇ ਬਾਲਟੀਆਂ ਦੇ ਨਾਲ ਵੇਖੋ ਆਹ ਪਾਣੀ ਝੱਟਿਆ। ਤੋ ਬੜੀ ਦੁੱਖ ਦੀ ਗੱਲ ਆ ਕਿ ਸਾਡੀਆਂ ਸਰਕਾਰਾਂ ਗਰੀਬਾਂ ਵਾਸਤੇ, ਅੰਗਹੀਣਾਂ ਵਾਸਤੇ, ਵਿਧਵਾਵਾਂ ਵਾਸਤੇ ਬੜੀਆਂ ਸਕੀਮਾਂ ਲੈ ਕੇ ਆਉਂਦੀਆਂ ਨੇ ਔਰ ਬੜੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਬਹੁਤ ਮਦਦ ਕੀਤੀ ਜਾ ਰਹੀ ਹੈ ਗਰੀਬਾਂ ਦੀ, ਲੋੜਵੰਦਾਂ ਦੀ। ਤੋ ਆਪ ਦੇਖ ਰਹੇ ਜੇ ਕਿ ਕਿੰਨੀ ਕੁ ਇੱਥੇ ਮਦਦ ਹੋ ਰਹੀ ਹੈ ਗਰਾਊਂਡ ਲੈਵਲ 'ਤੇ। ਤੋ ਸਾਡੀ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਬਲਾਕ ਡਿਵੈਲਪਮੈਂਟ ਅਫਸਰ ਬੀ ਡੀ ਓ ਸਾਹਿਬ ਮਜੀਠਾ ਦੇ ਚਰਨਾਂ 'ਚ ਬੇਨਤੀ ਹੈ ਕਿ ਤੁਰੰਤ ਕੋਈ ਆਪਣਾ ਸਰਕਾਰੀ ਕਰਮਚਾਰੀ ਭੇਜ ਕੇ ਇਹ ਮੌਕਾ ਚੈੱਕ ਕਰਾਇਆ ਜਾਵੇ ਅਤੇ ਇਹਨਾਂ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਇਹ ਗਰੀਬ ਪਰਿਵਾਰ ਆਪਣੇ ਇਸ ਮਕਾਨ ਦੀ ਰਿਪੇਅਰ ਕਰ ਸਕਣ, ਇਹਦਾ ਅੰਦਰ ਕੋਈ ਭਰਤੀ ਵਗੈਰਾ ਪਾ ਕੇ ਇਹਦਾ ਲੈਵਲ ਬਾਜ਼ਾਰ ਤੋਂ ਉੱਚਾ ਕਰ ਸਕਣ। ਤੋ ਬਹੁਤ ਬਹੁਤ ਧੰਨਵਾਦ। ਤੋ ਦੋ ਮਿੰਟ ਤੁਹਾਡੀ ਗੱਲ ਵੀ ਕਰਾਉਂਦੇ ਹਾਂ ਭੈਣ ਜੀ ਕ- ਕੁਲਮੀਤ ਕੌਰ ਹੋਣਾ ਨਾਲ, ਉਹਨਾਂ ਨੂੰ ਹੋਰ ਜੋ ਮੁਸ਼ਕਲਾਂ ਨੇ, ਕਿਉਂਕਿ ਹੁਣੇ ਹੁਣੇ ਕਾਨੂੰਨ ਇੱਕ ਬਣਿਆ ਜਿਹਦੇ ਵਿੱਚ ਸਰਕਾਰ ਨੇ ਕਿਹਾ ਕਿ ਕੋਈ ਵੀ ਅੰਗਹੀਣ, ਹੈਂਡੀਕੈਪ ਅਤੇ ਹੈਂਡੀਕੈਪ ਦੇ ਨਾਲ ਨਾਲ ਵਿਧਵਾ ਵੀ ਨੇ। ਇੱਕ ਸਾਲ ਪਹਿਲਾਂ ਜਿਸ ਤਰ੍ਹਾਂ ਦਾਸ ਨੇ ਦੱਸਿਆ ਕਿ ਪਤੀ ਦੀ ਡੈਥ ਹੋ ਚੁੱਕੀ ਹੈ, ਅਤੇ ਇਹਨਾਂ ਦੀ ਇਹ ਡਿਮਾਂਡ ਆ ਸਰਕਾਰ ਕੋਲੋਂ ਕਿ ਸਾਨੂੰ ਜਿਹੜਾ ਕਿ ਨਹੀਂ ਇਹ ਸਾਡੀ ਸੁਣਵਾਈ ਕੀਤੀ ਜਾਵੇ। ਸਾਡੇ ਬੱਚੇ ਵੀ ਅਜੇ ਪੜ੍ਹ ਰਹੇ ਨੇ, ਕੋਈ ਕੰਮਕਾਰ ਕਰਨ ਵਾਲਾ ਨਹੀਂ ਹੈ, ਭੈਣ ਭਰਾਵਾਂ ਦੇ ਸਿਰ 'ਤੇ ਹੀ ਸਾਰਾ ਖਰਚਾ ਚੱਲ ਰਿਹਾ। ਤੋ ਇਹਨਾਂ ਦੇ ਮਕਾਨ ਦੀ ਕੰਡੀਸ਼ਨ ਵੇਖ ਲਓ ਕੀ ਹੈ, ਅਜੇ ਤਾਂ ਬਾਰਿਸ਼ਾਂ ਸ਼ੁਰੂ ਹੋਈਆਂ ਨੇ। ਤੋ ਕਿਰਪਾ ਕਰਕੇ ਇੱਕ ਤਾਂ ਸਾਡੀ ਇਹ ਮੰਗ ਹੈ ਵੀ ਜਿਹੜਾ ਪਿੰਡ ਦਾ ਜੋ ਆ ਮੇਨ ਨਾਲਾ ਆ, ਇਹਦੀ ਤੁਰੰਤ ਸਫਾਈ ਕਰਾਈ ਜਾਵੇ, ਤਾਂ ਜੋ ਕਿ ਘੱਟੋ ਘੱਟ ਜਿਹੜਾ ਪਾਣੀ ਆ ਇਹ ਨਾਲੇ ਦੇ ਵਿੱਚ ਵਗੇ, ਲੋਕਾਂ ਦੇ ਘਰਾਂ ਵਿੱਚ ਐਂਟਰ ਨਾ ਹੋਵੇ। ਤੋ ਇਹਨਾਂ ਕੋਲੋਂ ਵੀ ਇਹੀ ਆਂਹਦੇ ਵੀ ਸਾਡੀ ਬੇਨਤੀ ਆ ਕਿ ਸਰਕਾਰ ਸਾਡੀ ਹੈਲਪ ਕਰੇ ਜੋ ਵੀ ਕਰ ਸਕਦੀ ਹੈ। ਆ ਦੋ ਮਿੰਟ ਜਰਾ ਆਪਣਾ ਕਹਿ ਦਿਓ ਸਰਕਾਰ ਨੂੰ।
ਹਾਂਜੀ, ਸਰਕਾਰ ਨੂੰ ਸਾਡੀ ਹੈਲਪ ਕਰ।